ਇੱਥੇ ਉੱਨੀ ਦੇ ਵਿੱਚ ਸਮੈਲਪੁਰੋਂ ਬੰਨ ਟੁੱਟਿਆ ਔਰ ਇੱਥੇ ਸੱਠ ਸੱਤਰ ਪਿੰਡ ਆ ਲੋਹੀਆਂ ਹਲਕੇ ਦੇ ਜਿਹੜੇ ਪ੍ਰਭਾਵਿਤ ਹੋਏ ਸੀ। ਫਿਰ ਤੇਈ ਦੇ ਵਿੱਚ ਵੀ ਇੱਥੋਂ ਬੰਨ ਟੁੱਟਿਆ, ਉਦੋਂ ਵੀ ਬਹੁਤ ਵੱਡਾ ਨੁਕਸਾਨ ਹੋਇਆ। ਹੁਣ ਮਸਲਾ ਕੀ ਆ, ਇਹ ਜਿਹੜਾ ਇੱਧਰ ਮੋਗਾ ਸਾਈਡ ਆ ਨਾ ਸਾਡੇ, ਉੱਥੋਂ ਦੋ ਪਿੰਡ ਆ, ਇੱਕ ਭੈਣੀ ਤੇ ਦੌਲੇਵਾਲ। ਉੱਥੋਂ ਸਰਕਾਰ ਦੀ ਸ਼ਹਿ ਨਾਲ ਨੋਚ ਲੱਗ ਰਹੀ ਆ, ਅੰਦਰਵਾਰ ਪਾਣੀ ਦਾ ਜਿਹੜਾ ਵਹਾਅ ਆ ਉਹਨੂੰ ਰੋਕਿਆ ਜਾ ਰਿਹਾ। ਉਹਦੇ ਨਾਲ ਸਾਡਾ ਬਹੁਤ ਵੱਡਾ ਨੁਕਸਾਨ ਹੋਣਾ ਹੈ। ਸਾਡੇ ਬੰਨ ਬਹੁਤ ਕਮਜ਼ੋਰ ਆ, ਸਾਰਾ ਪਾਣੀ ਦਾ ਵਹਾਅ ਜਿਹੜਾ ਲੋਹੀਆਂ ਸਾਈਡ ਜਲੰਧਰ ਜ਼ਿਲ੍ਹੇ ਵੱਲ ਨੂੰ ਆਊਗਾ। ਇਹਦੇ ਨਾਲ ਸੁਲਤਾਨਪੁਰ ਦੇ ਚਾਲੀ ਤੋਂ ਪੰਜਾਹ ਪਿੰਡ ਜਿਹੜੇ ਉਹ ਪ੍ਰਭਾਵਿਤ ਹੋਣਗੇ। ਅਸੀਂ ਬਹੁਤ ਇਹ 'ਤੇ ਦਰਖਾਸਤਾਂ ਵੀ ਦੇ ਚੁੱਕੇ ਹਾਂ, ਸਾਡੀ ਕਿਸੇ ਵੀ ਸਰਕਾਰੀ ਦਰਬਾਰੇ ਨਹੀਂ ਗੀ ਸੁਣਵਾਈ ਹੋਈ। ਅਸੀਂ ਭਗਵੰਤ ਮਾਨ ਸਾਹਿਬ ਦੀ ਸਰਕਾਰ ਇੱਕ ਆਸ 'ਤੇ ਲਿਆਏ ਸੀ ਵੀ ਅਸੀਂ ਉੱਨੀ ਦੇ ਵਿੱਚ ਵੀ ਸੰਤਾਪ ਹੰਢਾਇਆ, ਫਿਰ ਤੇਈ ਦੇ ਵਿੱਚ ਸਾਡੇ ਬੰਨ੍ਹ ਟੁੱਟੇ, ਪੱਚੀ 'ਚ ਵੀ ਨੁਕਸਾਨ ਹੋਇਆ, ਸਾਡੀਆਂ ਸਾਰੀਆਂ ਸੜਕਾਂ ਟੁੱਟ ਗਈਆਂ, ਕੋਈ ਸੜਕਾਂ ਦੀ ਮੁਰੰਮਤ ਨਹੀਂ ਹੋਈ। ਹੁਣ ਆ ਇੱਕ ਨਵਾਂ ਹੀ ਸਾਡੇ ਗਲ ਹੋਰ ਸਿਆਪਾ ਪਾਉਣ ਲੱਗੇ ਆ ਕਿ ਪਾਣੀ ਦਾ ਵਹਾਅ ਰੋਕ ਕੇ ਇਹਦਾ ਸਿੱਧਾ ਜਿਹੜਾ ਸਾਡਾ ਲੋਹੀਆਂ ਹਲਕਾ ਵਾ ਇਹ ਮਰੂਗਾ। ਮੈਂ ਭਗਵੰਤ ਮਾਨ ਸਾਹਿਬ ਨੂੰ ਬੇਨਤੀ ਕਰਦਾ ਕਿ ਅਸੀਂ ਬੜੀ ਆਸ ਦੇ ਨਾਲ ਤੁਹਾਨੂੰ ਵੋਟਾਂ ਪਾ ਕੇ ਇੱਥੇ ਲਿਆਏ ਸੀਗੇ, ਸਾਡੀ ਪੀੜਾ ਸੁਣੋ। ਜੇ ਸਾਡੇ ਨਾਲ ਇੰਨਾ ਧੱਕਾ ਹੋਇਆ ਤੇ ਤੁਹਾਡਾ ਅਸੀਂ ਸਤਾਈ 'ਚ ਬਹੁਤ ਬੁਰੀ ਤਰ੍ਹਾਂ ਵਿਰੋਧ ਕਰਾਂਗੇ।
ਨਿਵਾਸੀ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਮੋਗਾ ਜ਼ਿਲ੍ਹੇ ਦੇ ਭੈਣੀ ਅਤੇ ਦੌਲੇਵਾਲ ਪਿੰਡ ਦੇ ਕੋਲ ਸਤਲੁਜ ਦਰਿਆ ਦੇ ਵਿੱਚ ਕੁਦਰਤੀ ਵਹਾਅ ਪਾਣੀ ਨੂੰ ਰੋਕਿਆ ਜਾ ਰਿਹਾ ਹੈ। ਸਰਕਾਰ ਦੀ ਸ਼ਹਿ ਦੇ ਨਾਲ ਇਹ ਸਾਰਾ ਕਾਰਜ ਹੋ ਰਿਹਾ, ਜਿਹਦੇ ਨਾਲ ਜ਼ਿਲ੍ਹਾ ਜਲੰਧਰ ਦੇ ਲੋਹੀਆਂ ਹਲਕੇ ਦੇ ਸੱਤਰ ਪਿੰਡਾਂ ਨੂੰ ਨੁਕਸਾਨ ਹੋਵੇਗਾ। ਸੁਲਤਾਨਪੁਰ ਲੋਧੀ ਦੇ ਚਾਲੀ ਪਿੰਡ ਮਾਰ ਦੀ ਹੇਠਾਂ ਆਉਣਗੇ। ਮੈਂ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਨੀ ਚਾਹੁੰਦਾ, ਅਸੀਂ ਪ੍ਰਸ਼ਾਸਨ ਤੱਕ ਬਹੁਤ ਪਹੁੰਚ ਕੀਤੀ ਆ, ਕਿਸੇ ਨੇ ਸਾਡੀ ਸੁਣਵਾਈ ਨਹੀਂ ਕੀਤੀ। ਔਰ ਮੈਂ ਭਗਵੰਤ ਮਾਨ ਮੁੱਖ ਮੰਤਰੀ ਜੀ ਨੂੰ ਬੇਨਤੀ ਕਰਦਾ ਕਿ ਇਹ ਬਹੁਤ ਇਲਾਕੇ ਅੱਗੇ ਪਾਣੀ ਦੀ ਮਾਰ ਹੇਠਾਂ ਆਏ ਹੋਏ ਆ, ਤਿੰਨ ਵਾਰ ਇੱਥੋਂ ਬੰਨ ਟੁੱਟ ਚੁੱਕੇ ਆ, ਉੱਜੜ ਚੁੱਕੇ ਆ, ਇਹਨਾਂ ਨੂੰ ਹੋਰ ਨਾ ਉਜਾੜਿਆ ਜਾਵੇ। ਬਹੁਤ ਵੱਡਾ ਅੱਗੇ ਇਹਨਾਂ ਨੇ ਸੰਤਾਪ ਭੋਗਿਆ ਵਾ, ਇਹਨੂੰ ਤੁਰੰਤ ਸਾਡੀ ਸੁਣਵਾਈ ਕੀਤੀ ਜਾਵੇ। ਜੇ ਨਾ ਸਾਡੀ ਕਿਸੇ ਨੇ ਸੁਣਵਾਈ ਕੀਤੀ ਤਾਂ ਅਸੀਂ ਵੱਡੇ ਇਕੱਠ ਕਰਾਂਗੇ।
ਨਾ ਇੱਥੇ ਕੋਈ ਵੜਨ ਦਿਆਂਗੇ, ਨਾ ਕੋਈ ਵੀ ਵੋਟਾਂ ਦੇ ਵਿੱਚ ਤੁਹਾਡਾ ਕਿਸੇ ਦਾ ਵੀ ਮਦਦ ਕੀਤੀ ਜਾਵੇਗੀ। ਸੋ ਸਾਡੀ ਸੁਣਵਾਈ ਹੋਣੀ ਚਾਹੀਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਬੱਤ ਨਗਰ ਇਲਾਕਾ ਨਿਵਾਸੀ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਆਪਣੇ ਸਤਲੁਜ ਦਰਿਆ ਦੇ ਅੰਦਰ ਪਿੰਡ ਦੌਲੇਵਾਲ ਕਲਾਂ ਅਤੇ ਭੈਣੀ ਪਿੰਡ ਕੋਲ ਦਰਿਆ ਦੇ ਕੁਦਰਤੀ ਵਹਾਅ ਨੂੰ ਬਦਲਣ ਦੇ ਵਾਸਤੇ ਪੱਥਰ ਲਾਇਆ ਜਾ ਰਿਹਾ ਹੈ, ਜਿਸ ਦੇ ਨਾਲ ਦਰਿਆ ਸਾਡੇ ਇਲਾਕੇ ਪਿੰਡ ਪਿੱਪਲੀ ਅਤੇ ਮਿਆਣੀ ਸਤਲੁਜ ਦੇ ਲੱਗੇ ਬੰਨ੍ਹ ਨੂੰ ਪਵੇਗੀ, ਜਿਸ ਨਾਲ ਲਾਗੇ ਲਾਗੇ ਦੇ ਪਿੰਡਾਂ ਨੂੰ ਔਰ ਆਪਣੇ ਪਿੰਡਾਂ ਨੂੰ ਜੋ ਖਤਰਾ ਹੋਵੇਗਾ, ਜਿਸ ਦੇ ਨਾਲ ਇਹ ਪਿੰਡ ਡੋਬੇ ਵਿੱਚ ਵੀ ਆ ਸਕਦੇ ਹਨ। ਸੋ ਇਸ ਲਈ ਆਪਾਂ ਸਾਰੇ ਇਕੱਠੇ ਹੋ ਕਰਕੇ ਇਹ ਗਲਤ ਤਰੀਕੇ ਨਾਲ ਲੱਗ ਰਹੇ ਪੱਥਰਾਂ ਨੂੰ ਰੋਕਣ ਦਾ ਯਤਨ ਕਰੀਏ। ਨਾਲ ਹੀ ਆਪਣੇ ਜੋ ਸਿਆਸੀ ਆਗੂ ਹਨ, ਉਹਨਾਂ ਨੂੰ ਆਪਣੇ ਨਾਲ ਤੁਰਨ ਨੂੰ ਕਿਹਾ ਜਾਵੇ। ਜੇਕਰ ਕੋਈ ਵੀ ਸਿਆਸੀ ਆਗੂ ਆਖੇ ਨਹੀਂ ਲੱਗਦਾ ਤਾਂ ਵੋਟਾਂ ਵੇਲੇ ਸਾਡੇ ਪਿੰਡਾਂ ਵਿੱਚ ਆਪਣੇ ਜੋ ਵੋਟਾਂ ਲੈਣ ਨਾ ਆਉਣ। ਫਿਰ ਦੁਬਾਰਾ ਬੇਨਤੀ ਹੈ ਕਿ ਦਰਿਆ ਸਤਲੁਜ ਦੇ ਅੰਦਰ ਪਿੰਡ ਦੌਲੇਵਾਲ ਕਲਾਂ ਤੇ ਭੈਣੀ ਪਿੰਡ ਕੋਲ ਦਰਿਆ ਦੇ ਕੁਦਰਤੀ ਵਹਾਅ ਨੂੰ ਬਦਲਣ ਲਈ ਪੱਥਰ ਲਾਇਆ ਜਾ ਰਿਹਾ ਹੈ, ਜਿਸ ਦੇ ਨਾਲ ਸਾਡੇ ਇਲਾਕੇ ਦੇ ਸਤਲੁਜ ਦੇ ਲੱਗੇ ਬੰਨ੍ਹ ਅਤੇ ਲਾਗੇ ਲਾਗੇ ਦੇ ਪਿੰਡ, ਜਿਵੇਂ ਕਿ ਪਿੱਪਲੀ ਮਿਆਣੀ ਅਤੇ ਹੋਰ ਕਈ ਪਿੰਡ ਜਿਹੜੇ, ਉਹਨਾਂ ਨੂੰ ਖਤਰਾ ਹੈ ਅਤੇ ਡੋਬੇ ਵਿੱਚ ਵੀ ਆ ਸਕਦੇ ਹਨ, ਜਿਸ ਦੇ ਲਈ ਆਪਾਂ ਸਾਰੇ ਇਕੱਠੇ ਹੋ ਕਰਕੇ ਇਹ ਜੋ ਪੱਥਰ ਲੱਗ ਰਿਹਾ ਹੈ, ਇਸ ਨੂੰ ਰੋਕਣ ਦਾ ਯਤਨ ਕਰੀਏ ਔਰ ਨਾਲ ਹੀ ਆਪਣੇ ਸਿਆਸੀ ਆਗੂਆਂ ਨੂੰ ਆਪਣੇ ਨਾਲ ਤੁਰਨ ਲਈ ਕਹੀਏ। ਜੇਕਰ ਕੋਈ ਵੀ ਨਹੀਂ ਤੁਰਦਾ ਤਾਂ ਵੋਟਾਂ ਵੇਲੇ ਜੋ ਆਪਣੇ ਪਿੰਡਾਂ ਵਿੱਚ ਫਿਰ ਵੋਟਾਂ ਲੈਣ ਨਾ ਆਉਣ ਜੀ।
ਇਹ ਆਪ ਸੰਗਤਾਂ ਨੂੰ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰੇਸ਼ਮ ਸਿੰਘ, ਪਿੰਡ ਗੱਟੀ ਪੀਰ ਬਖਸ਼, ਸਾਬਕਾ ਸਰਪੰਚ। ਅਸੀਂ ਇਹ ਅਨਾਉਂਸਮੈਂਟ ਕਰਵਾਈ ਆ ਔਰ ਇਕੱਠ ਵੀ ਹੋਇਆ ਇਸ ਕਰਕੇ ਕਿ ਇੱਥੇ ਉੱਨੀ ਦੇ ਵਿੱਚ ਸਮੈਲਪੁਰੋਂ ਬੰਨ ਟੁੱਟਿਆ ਔਰ ਇੱਥੇ ਸੱਠ ਸੱਤਰ ਪਿੰਡ ਆ ਲੋਹੀਆਂ ਹਲਕੇ ਦੇ ਜਿਹੜੇ ਪ੍ਰਭਾਵਿਤ ਹੋਏ ਸੀ। ਫਿਰ ਤੇਈ ਦੇ ਵਿੱਚ ਵੀ ਇੱਥੋਂ ਬੰਨ ਟੁੱਟਿਆ, ਉਦੋਂ ਵੀ ਬਹੁਤ ਵੱਡਾ ਨੁਕਸਾਨ ਹੋਇਆ। ਹੁਣ ਮਸਲਾ ਕੀ ਆ, ਇਹ ਜਿਹੜਾ ਇੱਧਰ ਮੋਗਾ ਸਾਈਡ ਆ ਨਾ ਸਾਡੇ, ਉੱਥੋਂ ਦੋ ਪਿੰਡ ਆ, ਇੱਕ ਭੈਣੀ ਤੇ ਦੌਲੇਵਾਲ। ਉੱਥੋਂ ਸਰਕਾਰ ਦੀ ਸ਼ਹਿ ਨਾਲ ਨੋਚ ਲੱਗ ਰਹੀ ਆ, ਅੰਦਰਵਾਰ ਪਾਣੀ ਦਾ ਜਿਹੜਾ ਵਹਾਅ ਆ ਉਹਨੂੰ ਰੋਕਿਆ ਜਾ ਰਿਹਾ। ਉਹਦੇ ਨਾਲ ਸਾਡਾ ਬਹੁਤ ਵੱਡਾ ਨੁਕਸਾਨ ਹੋਣਾ ਹੈ। ਸਾਡੇ ਬੰਨ ਬਹੁਤ ਕਮਜ਼ੋਰ ਆ, ਸਾਰਾ ਪਾਣੀ ਦਾ ਵਹਾਅ ਜਿਹੜਾ ਲੋਹੀਆਂ ਸਾਈਡ ਜਲੰਧਰ ਜ਼ਿਲ੍ਹੇ ਵੱਲ ਨੂੰ ਆਊਗਾ। ਇਹਦੇ ਨਾਲ ਸੁਲਤਾਨਪੁਰ ਦੇ ਚਾਲੀ ਤੋਂ ਪੰਜਾਹ ਪਿੰਡ ਜਿਹੜੇ ਉਹ ਪ੍ਰਭਾਵਿਤ ਹੋਣਗੇ। ਅਸੀਂ ਬਹੁਤ ਇਹ 'ਤੇ ਦਰਖਾਸਤਾਂ ਵੀ ਦੇ ਚੁੱਕੇ ਹਾਂ, ਸਾਡੀ ਕਿਸੇ ਵੀ ਸਰਕਾਰੀ ਦਰਬਾਰੇ ਨਿੱਘੀ ਸੁਣਵਾਈ ਹੋਈ। ਅਸੀਂ ਭਗਵੰਤ ਮਾਨ ਸਾਹਿਬ ਦੀ ਸਰਕਾਰ ਇੱਕ ਆਸ 'ਤੇ ਲਿਆਏ ਸੀ ਵੀ ਅਸੀਂ ਉੱਨੀ ਦੇ ਵਿੱਚ ਵੀ ਸੰਤਾਪ ਹੰਢਾਇਆ, ਫਿਰ ਤੇਈ ਦੇ ਵਿੱਚ ਸਾਡੇ ਬੰਨ੍ਹ ਟੁੱਟੇ, ਪੱਚੀ 'ਚ ਵੀ ਨੁਕਸਾਨ ਹੋਇਆ, ਸਾਡੀਆਂ ਸਾਰੀਆਂ ਸੜਕਾਂ ਟੁੱਟ ਗਈਆਂ, ਕੋਈ ਸੜਕਾਂ ਦੀ ਮੁਰੰਮਤ ਨਹੀਂ ਹੋਈ। ਹੁਣ ਆ ਇੱਕ ਨਵਾਂ ਹੀ ਸਾਡੇ ਗਲ ਹੋਰ ਸਿਆਪਾ ਪਾਉਣ ਲੱਗੇ ਆ ਕਿ ਪਾਣੀ ਦਾ ਵਹਾਅ ਰੋਕ ਕੇ ਇਹਦਾ ਸਿੱਧਾ ਜਿਹੜਾ ਸਾਡਾ ਲੋਹੀਆਂ ਹਲਕਾ ਵਾ ਇਹ ਮਰੂਗਾ। ਮੈਂ ਭਗਵੰਤ ਮਾਨ ਸਾਹਿਬ ਨੂੰ ਬੇਨਤੀ ਕਰਦਾ ਕਿ ਅਸੀਂ ਬੜੀ ਆਸ ਦੇ ਨਾਲ ਤੁਹਾਨੂੰ ਵੋਟਾਂ ਪਾ ਕੇ ਇੱਥੇ ਲਿਆਏ ਸੀਗੇ, ਸਾਡੀ ਪੀੜਾ ਸੁਣੋ, ਸਾਡੀ ਆਵਾਜ਼ ਸੁਣੋ। ਜੇ ਸਾਡੇ ਨਾਲ ਇੰਨਾ ਧੱਕਾ ਹੋਇਆ ਤਾਂ ਤੁਹਾਡਾ ਅਸੀਂ ਸਤਾਈ 'ਚ ਬਹੁਤ ਬੁਰੀ ਤਰ੍ਹਾਂ ਵਿਰੋਧ ਕਰਾਂਗੇ। ਸੋ ਮੈਂ ਹੱਥ ਜੋੜ ਕੇ ਡੀਸੀ ਸਾਹਿਬ ਅੱਗੇ ਵੀ ਬੇਨਤੀ ਕਰਦਾ ਕਿ ਇੱਥੇ ਆਓ, ਆਣ ਕੇ ਦੇਖੋ, ਬਹੁਤ ਵੱਡਾ ਸਾਡੇ ਨਾਲ ਇਹ ਧੱਕਾ ਹੋਵੇਗਾ। ਅਸੀਂ ਅੱਗੇ ਦੋ ਤਿੰਨ ਵਾਰ ਇਹ ਏਰੀਆ ਉੱਜੜ ਚੁੱਕਿਆ, ਹਜੇ ਤੱਕ ਘਰਾਂ ਨੂੰ ਰੋਟੀ ਨਸੀਬ ਹੋਣੀ ਔਖੀ ਹੋਈ ਆ, ਤਾਂ ਹੁਣ ਇੱਕ ਨਵਾਂ ਸਾਡੇ ਗਲ ਫਾਹਾ ਪਾ ਦਿੱਤਾ। ਅਸੀਂ ਦੁਖੀ ਹੋ ਕੇ ਹੁਣ ਅਨਾਉਂਸਮੈਂਟ ਕਰ ਰਹੇ ਆ ਤੇ ਸਾਡੇ ਕਿਸਾਨ ਭਰਾਵਾਂ ਨੂੰ ਵੀ ਦੱਸ ਰਹੇ ਆ, ਇਹ ਸਾਰੇ ਪਿੰਡਾਂ ਦੇ ਵਿੱਚ ਅਨਾਉਂਸਮੈਂਟਾਂ ਹੋ ਰਹੀਆਂ, ਸਮੈਲਪੁਰ, ਗੱਟੀ ਪੀਰ ਬਖਸ਼, ਫਤਿਹਪੁਰ, ਗੱਟੀ ਰਾਏਪੁਰ, ਮਹਾਰਾਜ ਵਾਲਾ, ਸਰਦਾਰ ਵਾਲਾ, ਜਾਣੀਆਂ ਚਾਹਲ। ਸੋ ਇਹ ਸਰਕਾਰਾਂ ਨੂੰ ਚਾਹੀਦਾ ਕਿ ਬੰਨ ਨੂੰ ਡੂੰਘਾ ਕੀਤਾ ਜਾਵੇ, ਬੰਨ ਨੂੰ ਤੰਗ ਕਰਕੇ ਹੋਰ ਨੁਕਸਾਨ ਹੋਏਗਾ।